ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਹਲਕਾ ਵਿਧਾਇਕ ਮੁਰਦਾਬਾਦ ਐਡਵੋਕੇਟ ਅਮਰਪਾਲ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਸ਼ਾਸਨ ਮੁਰਦਾਬਾਦ ਆਣਾ ਸ਼੍ਰੀ ਹਰਗਬਿੰਦਪੁਰ ਦੀ ਪੁਲਿਸ ਮੈਂ ਸ਼੍ਰੀ ਹਰਗਬਿੰਦਪੁਰ ਦੀ ਰਹਿਣ ਵਾਲੀ ਆ ਐਮਐਲਏ ਸਾਹਿਬ ਮੈਂ ਸਿਰਫ ਤੇਰੇ ਨਾਲ ਗੱਲ ਕਰਦੀ ਆ ਤੂੰ ਸਾਡੇ ਬੱਚੇ ਨਾਲ ਨਜਾਇਜ਼ ਕੀਤੀ ਆ ਤੇ ਤੂੰ ਸਾਨੂੰ ਟਾਈਮ ਦੇ ਦੇ ਤੇਰੇ ਮਾਰ ਮਾਰ ਕੇ ਜੁੱਤੀਆਂ ਸਾਰੀਆਂ ਜਨਾਨੀਆਂ ਤੇਰਾ ਸਿਰ ਦੇਣਾ ਪੋਲਾ ਕਰ ਕੁੱਤੇ ਆ ਤੈਨੂੰ ਆਪਾਂ ਇਸ ਕਰਕੇ ਨਿਜਤਾਇਆ ਵੀ ਤੂੰ ਸਾਡੇ ਨਜਾਇਜ਼ ਬੱਚਿਆਂ ਨੂੰ ਜਾ ਕੇ ਤੇ ਕੁੱਤੇ ਪਰਚੇ ਕਰਾਈ ਜਾਂ ਤੇ ਆਪਣੇ ਆਪ ਨੂੰ ਸੁਧਾਰ ਲੈ ਨਹੀਂ ਤੇ ਤੈਨੂੰ ਫੜ ਕੇ ਲੰਗਾਰ ਕਰ ਦੇਣੇ ਸਾਰੀਆਂ ਬੁੱਡੀਆਂ ਨੇ ਆਉਣਾ ਤੇਰੇ ਦਫ਼ਤਰੇ ਤੈਨੂੰ ਇਸ ਕਰਕੇ ਵੋਟਾਂ ਪਾਈਆਂ ਹੀ ਆਂ ਕੁੱਤਿਆ ਸ਼ਰਮ ਕਰ ਤੁਹਾਡੇ ਬੱਚੇ ਪੋਲੇ ਫਾਲੇ ਠਾਣਿਆਂ ਦੇ ਵਿੱਚ ਛੱਟੇ ਧੱਕੇ ਖਾਂਦੇ ਘਰੋਂ ਬੇਕਾਰ ਕੋਈ ਨਹੀਂ ਇਹਦੇ ਫੁੱਲ ਨਹੀਂ ਲੱਤ ਜਾਂਦੇ ਨੇ ਨਜਾਇਜ਼ ਕੀਤੀ ਆ ਅੱਜ ਨਾਲ ਪਈ ਸਤਰਤੀ ਜਨਾਨੀਆਂ ਤੇਰੇ ਦਫਤਰੇ ਆਉਣਗੇ ਕੋਈ ਬੰਦਾ ਨਾ ਹੋਊਗਾ ਤੇਰੇ ਨਾਲ ਨਜਿੱਠਣਗੇ ਵੀ ਵੇਖੀ ਤੇਰਾ ਹਾਲ ਕੀ ਬਣਦਾ ਤੇ ਗਾੜੀ ਆਪਣੇ ਆਪ ਨੂੰ ਸੁਧਾਰ ਲੈ ਨਜਿੱਠਣਾ ਮੈਂ ਤੈਨੂੰ ਕਹਿੰਦੀ ਮੇਰੇ ਬੱਚੇ ਦੇ ਵੀ ਨਹੀਂ ਜਾਜ ਪਰਤਾ ਕਰਾ ਜਾਜ ਹਰੇ ਬੱਚਿਆਂ ਦਾ ਧੰਨਵਾਦ ਕਰਨਾ ਅੱਜ ਇਹ ਸੰਗਤ ਕਿਸੇ ਸੱਦੇ ਤੇ ਜਾਂ ਬਲਾਵੇ ਤੇ ਨਹੀਂ ਆਈ ਅੱਜ ਇਹ ਸੰਗਤ ਇੱਕ ਰੋਸ ਚ ਇੱਕ ਵਿਰੋਧ ਚ ਇੱਕ ਠੱਕੇਸ਼ਾਈ ਦੇ ਵਿਰੋਧ ਚ ਇੱਥੇ ਨਗਰ ਕੌਂਸਲ ਦੇ ਵਿੱਚ ਜਿਹੜਾ ਕਰ ਲਈ ਆਈ ਆ ਮੈਂ ਅੱਜ ਇਹ ਪ੍ਰੈਸ ਕਾਨਫਰੰਸ ਤੋਂ ਦੱਸਣਾ ਚਾਹੁੰਦਾ ਕਿ ਅਸੀਂ ਕਿਸ ਲਈ ਰੱਖੀ ਆ ਇਹ ਪ੍ਰੈਸ ਕਾਨਫਰੰਸ ਦਾ ਕਾਰਨ ਇਹ ਆ ਕਿ ਮੇਰੇ ਬਹੁਤ ਸਤਿਕਾਰ ਤੇ ਮੇਰਾ ਵੱਡਾ ਭਰਾ ਕਾਉਂਸਲਰ ਸਰਦਾਰ ਗੁਰਪ੍ਰੀਤ ਸਿੰਘ ਸ਼ੈਣੀ ਜਿਨ੍ਹਾਂ ਦੀ ਵਾਈਫ ਉਹਨਾਂ ਦੀ ਕਾਉਂਸਲਰ ਆ ਬੀਬੀ ਹਰਜਿੰਦਰ ਕੌਰ ਜੀ ਉਹਨਾਂ ਦੇ ਪਤੀ ਜਿਹੜੇ ਨੇ ਗੁਰਪ੍ਰੀਤ ਸਿੰਘ ਸ਼ੈਣੀ ਉਹਨਾਂ ਦੇ ਉੱਤੇ ਜਿਹੜਾ ਆ ਪਿਛਲੇ ਦਿਨੀ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਵੱਲੋਂ ਨਜਾਇਜ਼ ਮਾਈਨਿੰਗ ਦਾ ਪਰਚਾ ਦੇ ਕੇ ਉਹਨਾਂ ਦੀ ਜੀਸੀਪੀ ਫੜ ਕੇ ਉਹਨਾਂ ਦੀ ਟਰੈਕਟਰ ਟਰਾਲੀ ਫੜ ਕੇ ਸਾਰਾ ਕੁਛ ਤੇ ਉਹਨਾਂ ਦਾ ਅੰਦਰ ਜਿਹੜਾ ਉਹ ਲਾ ਦਿੱਤਾ ਗਿਆ ਆ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਾਰਨ ਕੀ ਆ ਇਹਨਾਂ ਗੱਲਾਂ ਦਾ ਕਿਉਂ ਹੋਇਆ 86 ਸੈ ਐਡਵੋਕੇਟ ਐਮ ਐਲ اے ਅਮਰਪਾਲ ਸਿੰਘ ਦੇ ਕਹਿਣ ਦੇ ਉੱਤੇ ਪੁਲਿਸ ਨੇ ਧੱਕੇ ਨਾਲ ਫੜ ਕੇ ਨਜਾਇਜ਼ ਮਾਈਨਿੰਗ ਦਾ ਪਰਚਾ ਦਿੱਤਾ ਮਾਈਨਿੰਗ ਕੀ ਸੀ ਕਿਸੇ ਵੀ ਪੰਜਾਬ ਦੇ ਵਿੱਚੋਂ ਮਿੱਟੀ ਦੀ ਪਰਮਿਸ਼ਨ ਮਿਲ ਜਾਂਦੀ ਆ ਪਰ ਜਿਹੜੀ ਢਾਏ ਤੇ ਪਸਰ ਵਾਲੀ ਭਰਤੀ ਵਾਲੀ ਰੇਤਾ ਉਹਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਜਾਂਦੀ ਉਸ ਜਗ੍ਹਾ ਦੇ ਉੱਤੇ ਕਿਉਂਕਿ ਜਦੋਂ ਅਸੀਂ ਕੋਈ ਗਲੀ ਬਣਾਉਂਦੇ ਆ ਟੈਂਡਰ ਦਿੱਤਾ ਜਾਂਦਾ ਸਰਕਾਰੀ ਠੇਕੇਦਾਰ ਨੂੰ ਉਸ ਗਲੀ ਦੇ ਵਿੱਚ ਰੇਤਾ ਬੱਜਰ ਸਾਰਾ ਕੁਝ ਘਟਕਾ ਮਿਕਸ ਕਰਕੇ ਦਿੱਤਾ ਜਾਂਦਾ ਉਹਨੂੰ ਸਾਰੇ ਪੈਸੇ ਉਹ ਚ ਅਡਜਸਟ ਕੀਤੇ ਹੁੰਦੇ ਆ ਉਹ ਠੇਕੇਦਾਰ ਦੇ ਹੁੰਦੇ ਆਪਣੀ ਮਿੱਟੀ ਪਾਉਣੀ ਸੀ ਸਰਕਾਰੀ ਤੌਰ ਤੇ ਔਰ ਗਲੀ ਕਿਹਦੀ ਬਣਾ ਰਿਆ ਸੀ ਐਡਵੋਕੇਟ ਅਮਰਪਾਲ ਦੇ ਘਰ ਨੂੰ ਜਾਂਦੀ ਉਹਦੀ ਗਲੀ ਬਣਾ ਰਿਆ ਸੀ ਜਿਹਦੇ ਵਿੱਚ ਭਰਤੀ ਪਾਉਣ ਵਾਲੀ ਰੇਤਾ ਗੋਪੀ ਜੀ ਉਹਨਾਂ ਨੇ ਉਹ ਜਗ੍ਹਾ ਦੇ ਵਿੱਚ ਪਾਈ ਮੈਨੂੰ ਮੈਂ ਸਭ ਤੋਂ ਪਹਿਲਾਂ ਤੁਹਾਡੇ ਇਸ ਮਾਧਿਅਮ ਰਾਹੀਂ ਸਰਕਾਰ ਨੂੰ ਹਲਕਾ ਬਲੈਕ ਨੂੰ ਔਰ ਥਾਣਾ ਸ਼੍ਰੀ ਹਰਗੰਬੰਦਪੁਰ ਦੀ ਪੁਲਿਸ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਕੀ ਜਿਹੜੀਆਂ ਮੈਂ ਗਲੀਆਂ ਬਣਾਉਣੀਆਂ ਆ ਉਹਦੇ ਵਿੱਚ ਬੁੱਕਾਂ ਨਾਲ ਰੇਤਾ ਪਾਵਾਂ ਜਾਂ ਚਮਚਿਆਂ ਨਾਲ ਪਾਵਾਂ ਕਿਸ ਚੀਜ਼ ਨਾਲ ਰੇਤਾ ਪਾਵਾਂ ਨਗਰ ਕੌਂਸਲ ਦੇ ਵਿੱਚ ਜਿਹੜੀ ਰੇਤਾ ਪਾਈ ਜਾ ਰਹੀ ਭਰਤੀ ਪਾ ਰਹੇ ਸੀ ਅਸੀਂ ਉਸ ਸਟਰਕਚਰ ਟਰਾਲੀ ਨੂੰ ਨਜਾਇਜ਼ ਤੌਰ ਤੇ ਫੜ ਕੇ ਜਿਹੜਾ ਇਹਨਾਂ ਨੇ ਪਰਚਾ ਦਿੱਤਾ ਜਿਹੜਾ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਉਹ ਟੈਂਡਰ ਵਾਲਾ ਬੰਦਾ ਜਿਹੜਾ ਨਗਰ ਕੌਂਸਲ ਦੀ ਗਲੇ ਚ ਰੇਤਾ ਪਾ ਰਿਹਾ ਸੀ ਕਿਉਂਕਿ ਇਹ ਲੋਕ ਇਸ ਲੋਕ ਦੇ ਨਕਰੇ ਹੋਏ ਲੋਕ ਇਥੋਂ ਦੇ ਚੋਰ ਤੇ ਚਵਲ ਤੇ ਠੱਗ ਜਿਹੜਾ ਚਵਲ ਸਾਡੇ ਸ਼ਹਿਰ ਦੀ ਆ ਮੈਂ ਗੱਲ ਕਰਦਾ ਆਪਣੇ ਸ਼ਹਿਰ ਦੇ ਨਿੱਕੇ ਨਿੱਕੇ ਦੀ ਜਿਨ੍ਹਾਂ ਦੀ ਸ਼ਹਿਤ ਹੈ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਇਹ ਪਰਚਾ ਦਰਜ ਕਰਾਇਆ ਮੈਂ ਤੁਹਾਡੇ ਮਾਣੇ ਨੂੰ ਇੱਕ ఎమ్మెల్యే ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ఎమ్మెల్యే ਸਾਹਿਬ ਇਸ ਇੱਕ ਚਵਲ ਕਰਕੇ ਅੱਜ ਇਹਦਾ ਪਰਿਵਾਰ ਨਕਾਰਿਆ ਹੋਇਆ ਆਪਣੇ ਘਰ 'ਚ ਬੈਠਾ ਆ ਤੇ ਇਹ ਗੱਲ ਯਾਦ ਰੱਖਿਓ ਉਹ ਦਿਨ ਦੂਰ ਨਹੀਂ ਅੱਜ 6 ਪਰਚੇ ਅੱਜ 6 ਪਰਚੇ ਜਿਹੜੇ ਆ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਨਜਾਇਜ਼ ਹੋ ਚੁੱਕੇ ਨੇ ਤੇ ਲੋਕ ਤੁਹਾਡੇ ਵਿਰੋਧ ਨੇ ਕਦੇ ਸ੍ਰੀ ਹਰਗੋਬਿੰਦਪੁਰ 'ਚ ਆ ਕੇ ਕਿਸੇ ਦਾ ਦੁੱਖੜਾ ਦਾ ਫੋਲ ਕੇ ਵੇਖੋ ਢਾਈਆਂ ਸਾਲਾਂ ਚ ਇੱਕ ਚਵਾਨੀ ਦੀ ਗ੍ਰਾਂਟ ਦਾ ਤੁਸੀਂ ਮੇਰੇ ਸ਼ਹਿਰ ਨੂੰ ਦੇ ਨਹੀਂ ਪਾਏ ਤੇ ਪਰਚੇ ਤੁਸੀਂ ਕਾਉਂਸਲਰਾਂ ਤੇ ਦਰਜ ਕਰਾ ਕੇ ਤੇ ਕੀ ਮੇਰੀਆਂ ਗਲੀਆਂ ਦਾ ਕੰਮ ਬੰਦ ਕਰ ਦਿਓ ਤੁਸੀਂ ਗਲੀਆਂ ਦਾ ਕੰਮ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ ਇਹ ਸਾਰੇ ਲੋਕ ਅੱਜ ਇਸ ਗੱਲ ਦੇ ਵਿਰੋਧ ਚ ਆਏ ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੂੰ ਨਗਰ ਕਾਉਂਸਲ ਚ ਜਿਹੜੀ ਮਿੱਟੀ ਗੁਰਪ੍ਰੀਤ ਸਿੰਘ ਸ਼ੈਣੀ ਪਾ ਰਿਆ ਸੀ ਉਹ ਤਾਂ ਤੁਸੀਂ ਫੜ ਕੇ ਉਸ ਬੰਦੇ ਨੂੰ ਜਿਹੜਾ ਆ ਅੰਦਰ ਦੇ ਉਥੇ ਉਹਦੇ ਪਰਚਾ ਦਰਜ ਕਰ ਦਿੱਤਾ ਸੰਦ ਫੜ ਕੇ ਸਾਰੇ ਅੰਦਰ ਦੇ ਤੇ ਉਹਦਾ ਡਰਾਈਵਰ ਫੜ ਕੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਜਿਹੜਾ ਤੁਸੀਂ ਉਹਨੂੰ ਫੜ ਕੇ ਬੀਬੀ ਮਨਜੀਤ ਕੌਰ ਦੇ ਬੇਟੇ ਨੂੰ ਜਿਹੜਾ ਤੁਸੀਂ ਜੇਲ੍ਹ ਚ ਘਾੜ ਦਿੱਤਾ 99 ਨੰਬਰ ਐਫ ਆਈ ਆਰ ਤੁਸੀਂ ਜਿਹੜੀ ਉਹਦੇ ਤੇ ਲਾਂਚ ਕਰ ਦਿੱਤੀ ਐਮ ਐਲ ਏ ਸਾਹਿਬ ਟੈਪੌਲ ਸਪ੍ਰਸ਼ਾਸਨ ਸ਼੍ਰੀ ਹਰਗੋਬਿੰਦਪੁਰ ਤੇ ਮੈਂ ਅਪੀਲ ਕਰਦਾ ਕਿਉਂਕਿ ਬਹੁਤ ਅੱਛੇ ਤੇ ਇਮਾਨਦਾਰ ਨੇ ਸਾਡੇ ਇੱਥੋਂ ਦੇ ਐਸ ਐਸ ਪੀ ਬਟਾਲੇ ਜਿਹੜੇ ਆਏ ਨੇ ਬਹੁਤ ਵਧੀਆ ਨੇ ਮੈਨੂੰ ਉਹਨਾਂ ਤੇ ਮਾਨਵੀ ਇਤਿਹਾਸ ਵੀ ਆ ਕਿਉਂਕਿ ਉਹ ਨਵੇਂ ਆਏ ਨੇ ਔਰ ਇੱਥੇ ਡਿੱਪੀ ਸਾਹਿਬ ਨੂੰ ਵੀ ਲੱਗਿਆ ਉਹਨੂੰ ਚੰਦ ਦੇਣੀ ਹੋਏ ਆ ਦੋਨਾਂ ਅਫਸਰਾਂ ਤੋਂ ਮੈਂ ਮੰਗ ਕਰਦਾ ਮੈਨੂੰ ਆਸ ਹੈ ਇਹਨਾਂ ਤੋਂ ਇਨਸਾਫ ਮਿਲਦੀ ਕਿ ਅੱਜ ਉਹਦਾ ਐਮਐਲਏ ਸਾਹਿਬ ਤੁਸੀਂ ਕੰਮ ਬੰਦ ਕਰਾਇਆ ਨਹੀਂ ਜਿੱਥੇ ਅੱਜ ਠੀਰੋਵਾਲ ਪਿੰਡ ਦੇ ਵਿੱਚ ਮੇਰਾ ਪਿੰਡ ਠੀਰੋਵਾਲੋ ਦੇ ਢਾਇਆਂ ਦੇ ਵਿੱਚ মিডিਆ ਲੈ ਕੇ ਜਾਣਾ ਜੇ 200 200 ਪਟ ਫਟ ਕੇ ਥਲੇ ਮਿੱਟੀ ਤੇ ਤੁਸੀਂ ਪਾਣੀ ਨਹੀਂ ਧਰਤੀ ਦੇ ਉੱਤੇ ਲਿਆਤਾ ਤੇ ਤੁਹਾਨੂੰ ਮੈਂ ਜਾ ਕੇ ਉੱਥੇ ਵਿਖਾਉਦਾ ਮੇਰੇ ਨਾਲ ਜਾ ਕੇ ਉੱਥੇ ਵੇਖੋ ਬੜੀ ਮਾੜੀ ਬੰਦੂਆਂ ਦੇ ਵਿੱਚ ਪਿੰਡ ਖੋਖਰਵਾਲ ਦੇ ਵਿੱਚੋਂ ਦੱਗ ਭੱਗ ਰੋਜ਼ 50 ਟਰੱਕ ਜਿਹੜੇ ਆ ਮਾਈਨਿੰਗ ਦੇ ਭਰ ਕੇ ਜਿਹੜੇ ਨਿਕਲ ਰਹੇ ਆ ਤੇ ਥਾਂ ਦੇ ਤੇ ਜਾ ਰਹੇ ਆ ਤੇ 5 ਲੱਖ ਰੁਪਏ ਦੀ ਕਮਾਈ ਹੋ ਰਹੀ ਆ ਤੇ ਵੰਡੀ ਜਾ ਰਹੀ ਆ ਇੱਥੇ ਸਾਰਿਆਂ ਦੇ ਵਿੱਚ ਇਹਨਾਂ ਦੇ ਵਾਦਾ ਇੱਕ ਸਾਦੇ ਤੇ ਇਹਨਾਂ ਦੇ ਚਿਹਤਿਆਂ ਦੇ ਵਿੱਚ ਵੰਡੀ ਜਾ ਉਹਦਾ ਚਿੱਟੀ ਰੇਤਾ ਜਿਹੜੀ ਕੱਢ ਕੇ 35 35 40 40 ਹਜ਼ਾਰ ਦਾ ਟਰੱਕ ਵੇਚਦਾ ਉਹ ਤਾਂ ਤੁਸੀਂ ਬੰਦ ਨਹੀਂ ਕਰਾਇਆ ਜੋ ਪ੍ਰੂਫ ਤੌਰ ਤੇ ਦੱਸਦੇ ਆ ਐਮਐਲਏ ਸਾਹਿਬ ਦੀ ਇੱਕ ਨਾਲ ਰਹਿੰਦੇ ਬੰਦੇ ਐਮਐਲਏ ਸਾਹਿਬ ਦੀ ਨਹੀਂ ਐਮਐਲਏ ਸਾਹਿਬ ਦੇ ਨਾਲ ਰਹਿੰਦੇ ਇੱਕ ਚਿਹਤਿਆਂ ਦੀ ਫੈਕਟਰੀ ਆ ਉਥੇ ਕਮਾਣ ਉਹਦੇ ਪਹਿਲਾਂ ਹੀ ਕੋਈ ਜਿਹੜਾ ਰੋਡ ਜਾਂਦਾ ਕੋੜਿਆਂ ਨੂੰ ਉਹਦੇ ਰੋਡ ਦੇ ਨਾਲ ਲੱਗੀ ਆ ਜਾ ਕੇ ਚੈੱਕ ਕਰ ਲੋ ਤਿੰਨ ਟਰੱਕ ਰੇਤਾ ਦੇ ਲੱਤੇ ਪਏ ਜੇ ਉੱਥੇ ਉਸੇ ਮਾਈਨਿੰਗ ਚਿੱਟੀ ਦੇ ਨਜਾਇਜ਼ ਮਾਈਨਿੰਗ ਦੇ ਉੱਥੇ ਜਾ ਕੇ ਭਰੀ ਤੇ ਸਾਡੀ ਇੱਕ ਗਲੀ ਬਣ ਲੱਗੀ ਜੇ ਸ਼ਹਿਰ ਚ ਕਿਉਂਕਿ ਤੁਸੀਂ ਹਲਕਾ ਵਿਧਾਇਕ ਅੰਮਰਪਾਲ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਸਤਕਾਰਯੋਗ ਹੋ ਮੇਰਾ ਤੁਹਾਡੇ ਨਾਲ ਪਰਸਨਲ ਹੀ ਕੋਈ ਨਹੀਂ ਪਰ ਸਿਆਸੀ ਤੌਰ ਤੇ ਤੁਸੀਂ ਜਿਹੜਾ ਨੁਕਸਾਨ ਕਰ ਰਹੇ ਹੋ ਦੇਖੋ ਅੱਜ ਮੇਰੀਆਂ ਗਲੀਆਂ ਬਣਨ ਨੂੰ ਤੁਸੀਂ ਰੋਕ ਰਹੇ ਹੋ ਇਹ ਗਲਤ ਕਰ ਰਹੇ ਹੋ ਤੁਸੀਂ ਇਹ ਕੰਮ ਮੇਰਾ ਨਹੀਂ ਮੈਂ ਆਪਦੇ ਘਰ ਦੀਆਂ ਗਲੀਆਂ ਨਹੀਂ ਬਣਾਉਦਾ ਜੰਨਾ ਲੋਕਾਂ ਨੇ ਤੁਹਾਨੂੰ ਛੁੜ ਕੇ ਭੇਜਿਆ ਉਹਨਾਂ ਲੋਕਾਂ ਦਾ ਔਰ ਇੱਕ ਗੱਲ ਮੈਂ ਐਮਐਲਏ ਸਾਹਿਬ ਨੂੰ ਹੋਰ ਕਹਿਣੀ ਚਾਹੂੰਗਾ ਐਮਐਲਏ ਸਾਹਿਬ ਇਹ ਓਈਓ ਗੁਰਪ੍ਰੀਤ ਸਿੰਘ ਸ਼ੈਣੀ ਆ ਜਿਹਦੀ ਜੀਸੀਪੀ ਖੜ ਕੇ ਤੁਸੀਂ ਕਿਸ਼ਨਗੋੜ ਚ ਸਰਦਾਰ ਸਰਦੂਲ ਸਿੰਘ ਦੀ ਕੰਧ ਲੜਾਈ ਸੀ ਇਹ ਓਈਓ ਜੀਸੀਪੀ ਆ ਜਿਹੜੀ ਅੰਦਰ ਦੁਆਈ ਇਹ ਐਮਐਲਏ ਸਾਹਿਬ ਓਈਓ ਜੀਸੀਪੀ ਆ ਜਿਹੜੀ ਤੁਹਾਡੇ ਕਹਿਣ ਦੇ ਉੱਤੇ ਤੁਹਾਡੇ ਘਰ ਦੇ ਲਾਗੇ ਬਣੀਆਂ ਮੜੀਆਂ ਦੇ ਵਿੱਚ ਫ੍ਰੀ ਮਿੱਟੀ ਪਾ ਕੇ ਆਉਂਦਾ ਰਿਹਾ ਇਹ ਓਏ ਓਏ ਜੀਸੀਪੀ ਆ ਇਹ ਓਏ ਓਏ ਜੀਸੀਪੀ ਐਮਐਲਏ ਸਾਹਿਬ ਜਿਹਦੇ ਕੋਲੋਂ ਤੁਸੀਂ ਧੱਕੇਸ਼ਾਈਆਂ ਕਰਾਉਂਦੇ ਹੁੰਦੇ ਸੀ ਤੇ ਮੰਗਾਉਂਦੇ ਹੁੰਦੇ ਸੀ ਤੇ ਅੱਜ ਤੁਸੀਂ ਫੜ ਕੇ ਥਾਣੇ ਚਲਵਾਤੀਆਂ ਉਹ ਪਿੰਡਾਂ ਦੀਆਂ ਕਿਉਂ ਨਹੀਂ ਲਾਈਆਂ ਜਾਂਦੀਆਂ ਮੈਂ 3 ਦਿਨ ਦਾ ਅਲਟੀਮੇਟਿਵ ਦਿੰਦਾ ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ ਉਹਨਾਂ ਦੇ ਉੱਤੇ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਫੜ ਕੇ ਪਰਚੇ ਦਰਜ ਕਰਨ ਜਾ ਕੇ ਉਹਨਾਂ ਦਾ ਨਹੀਂ ਪਤਾ ਤੇ ਮੈਨੂੰ ਨਾਲ ਲੈ ਕੇ ਜਾਣ ਮੈਂ ਕੱਲੀ ਕੱਲੀ ਖੱਡ ਵਿਖਾਉਣਾ ਜਾ ਕੇ ਤੇ ਰਾਤ ਨੂੰ ਜਾਂਦੀਆਂ ਗੱਡੀਆਂ ਦੀਆਂ ਵੀਡੀਓ ਦੰਨਾ ਤੁਹਾਨੂੰ ਨੰਬਰਾਂ ਸਵੇਤ ਵੀਡੀਓ ਦੰਨਾ ਤੇ ਕਿਹੜੇ-ਕਿਹੜੇ ਬੰਦੇ ਉੱਥੇ ਕੰਮ ਕਰ ਰਿਹਾ ਤੇ ਕਿਹੜੇ ਤੁਹਾਡੇ ਚਿਹਤੇ ਜਿਹੜੇ ਕੰਮ ਕਰਾ ਰਿਹਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਪਹਿਲਾਂ ਉਹ ਮਾਈਨਿੰਗ ਬੰਦ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸ਼ਾਮ ਤੋਂ ਪਹਿਲਾਂ ਨਹੀਂ ਤੇ ਮੈਂ ਮੇਰੇ ਨਾਲ ਹਲਕਾ ਇੰਚਾਰਜ ਖਲੋਤੇ ਨੇ ਮਨਦੀਪ ਰੰਗੜ ਨਗਲ ਸਮੁੱਚੀ ਟੀਮ ਕਾਂਗਰਸ ਦੀ ਤੇ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਜਿਹੜੇ ਗੋਪੀ ਨੂੰ ਪਿਆਰ ਕਰਦੇ ਆ ਜਿਹੜੇ ਗੋਪੀ ਤੋਂ ਜਾਣ ਮਾਰਦੇ ਆ ਇੱਕ ਨੇਕ شریف ਕਿਸੇ ਨਾਲ ਲੜਨ ਵਾਲਾ ਬੰਦਾ ਨਹੀਂ ਇੱਕ ਇੱਕ ਇਮਾਨਦਾਰ ਇੱਕ ਸੱਚੇ ਦਿਲ ਵਾਲਾ ਮੇਰਾ ਕਾਉਂਸਲਰ ਸੀ ਜਿੱਤੇ ਤੁਸੀਂ ਪਰਚਾ ਦਰਜ ਕਰ ਦਿੱਤਾ ਨਾਾਇਕ ਤੇ ਧੱਕੇ ਨਾਲ ਕਰ ਦਿੱਤਾ ਤੇ ਜਿਹੜੀਆਂ ਉੱਥੇ ਚਿੱਟੀਆਂ ਰੇਤਾ ਚੱਲਦੀਆਂ ਪਰਚਾ ਦਰਜ ਕਰ ਦਿੱਤਾ ਕੋਈ ਗੱਲ ਨਹੀਂ ਤੁਸੀਂ ਕਰਾਤਾ ਦੀ ਅਸੀਂ ਜ਼ਮਾਨਤਾ ਕਰਾਵਾਂਗੇ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਮੈਨੂੰ ਪਤਾ ਤੁਸੀਂ ਕੀਤਾ ਕੋਈ ਗੱਲ ਨਹੀਂ ਅਸੀਂ ਚੱਲਾਂਗੇ ਐਮਐਲਏ ਸਾ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇੱਕ ਵੀਡੀਓ ਕਲਿੱਪ ਜਿਹੜੀ ਅੱਜ ਦੇ ਕੇ ਤੋਰਾਂਗਾ ਇੱਥੇ ਔਰ ਮੈਂ ਮੈਨੂੰ ਹੋ ਸਕਦਾ ਕਿ ਮੈਂ ਇਸ ਗੱਲ 'ਚ ਕਲੀਅਰ ਨਹੀਂ ਕਿ ਇਹ ਗੱਲ ਐ ਐਮਐਲਏ ਸਭ ਨੂੰ ਪਤਾ ਆ ਕਿ ਜਾਂ ਨਹੀਂ ਪਤਾ ਕਿਉਂਕਿ ਮੈਂ ਗਲਤ ਗੱਲ ਨਹੀਂ ਕਰਦਾ ਹੁੰਦਾ ਕਿਉਂਕਿ ਇਹ ਗੱਲਾਂ ਕੱਲ ਨੂੰ ਕਲੀਅਰ ਹੋਣੀਆਂ ਨੇ ਮੈਂ ਐਸਐਸਪੀ ਬਟਾਲਿਆ ਨੂੰ ਮੰਗ ਕਰਦਾ ਆ ਆਪਦੇ ਮਾਧਿਅਮ ਰਾਈ ਮੀਡੀਆ ਰਾਈ ਕਿ ਉਸ ਕਾਉਂਸਲਰ ਤੇ ਪਰਚਾ ਦੇਣ ਤੋਂ ਬਾਅਦ ਉਹਦੇ ਘਰ ਦੇ ਵਿੱਚ ਦੋ ਉਹਦੀਆਂ ਬੇਟੀਆਂ ਜਿਹਦੀ ਇੱਕ ਦੀ ਉਮਰ 11 ਸਾਲ ਦੂਜੀ ਦੀ 6 ਸਾਲ ਤੇ 2-2.5 ਸਾਲ ਦਾ ਉਹਦਾ ਬੱਚਾ ਤੇ ਉਹਦੀ ਪਤਨੀ ਤੇ ਉਹਦੀ ਮਾਂ ਕੱਲੀ ਜਿਹੜੀ ਉੱਥੇ ਘਰ ਦੇ ਵਿੱਚ ਸੀਗੀ ਤੁਸੀਂ ਕੱਲੀ ਉਸ ਘਰ ਦੇ ਵਿੱਚ ਸੀਗੀ ਜਿਹਦਾ ਤੁਸੀਂ ਐਮ ਐਲ ਐਸ ਉੱਥੇ ਐਸ ਐਸ ਪੀ ਸਾਹਿਬ ਜਿਹੜਾ ਉੱਥੇ ਜਾ ਕੇ ਰਾਤ ਤੁਹਾਡੀ ਪਾਇਲਟ ਜਿਪਸੀ ਗਾੜੀ ਲਾ ਕੇ ਤੇ ਪਿੱਛੇ ਹਰਿਆਣਾ ਨੰਬਰ ਸਕੋਰਪੀਓ ਲਾ ਕੇ ਤੇ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਦੇ ਰਹੇ ਨੇ ਗੁੰਡਾਗਰਦੀ ਕਰਦੇ ਰਹੇ ਨੇ ਮੈਨੂੰ ਪਤਾ ਮੈਂ ਰਾਤ ਉਹਦੀ ਪਤਨੀ ਤੇ ਉਹਦੀ ਮਾਂ ਤੇ ਆਪਣੀ ਮਾਹ ਮਾਰਗੀ ਭਾਬੀ ਤੇ ਉਹਨਾਂ ਦੀ ਮਾਂ ਨੂੰ ਕਿੱਦਾਂ ਸਾਂਭਿਆ ਰਾਤ ਵਿਚਾਰੀਆਂ ਨੂੰ ਰਲ ਕੇ ਮੈਂ ਤੇ ਉਹਦੇ ਬ੍ਰਦਰ ਇੱਥੇ ਖਲੋਤੇ ਨੇ ਕਿਦਾਂ ਹੌਸਲਾ ਦੇ ਦੇ ਕੇ ਅਸੀਂ ਉਹਨਾਂ ਨੂੰ ਸਾਂਭਿਆ ਰਾਤ ਉਹਦੀ ਮਾਂ ਡਿਪਰੈਸ਼ਨ 'ਚ ਚਲ ਗਈ ਆ ਉਹਦੀ ਮਾਂ ਨੂੰ ਹਾਰਟ ਅਟੈਕ ਆਉਣ ਤੱਕ ਗਿਆ ਜਦੋਂ ਡਰ ਗਈ ਸੀ ਕਿ ਇੱਕ ਪਰਚਾ ਦਰਜ ਹੋਇਆ ਤੇ ਪੰਜ ਵਾਰ ਪੁਲਿਸ ਦੇ ਘਰੋਂ ਨੂੰ ਫੜਨ ਵਾਸਤੇ ਗਈ ਕੀ ਉਹ ਘਰ ਬੈਠਾ ਉਸ ਤੋਂ ਬਾਅਦ ਜਦਾ ਆਂਡਗਵਾਰ ਚ ਪਤਾ ਸੀ ਕਦੀ ਉਸ ਮੋੜ ਦੇ ਵਿੱਚ ਗੱਡੀ ਨਹੀਂ ਗਈ ਕਦੀ ਉਧਰੋਂ ਦੀ ਐਮਐਲਏ ਸਾਹਿਬ ਦੀ ਗੱਡੀ ਨਹੀਂ ਗਈ ਇੱਥੇ ਸੰਤੋਖਪੁਰ ਦੇ ਲੋਕ ਖਲੋਤੇ ਆ ਕਦੀ ਉੱਥੋਂ ਦੀ ਗੱਡੀ ਨਹੀਂ ਲੰਗੀ ਪਰ ਉਸ ਰਾਤ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਕੇ ਮੁੜ ਕੇ ਅਗਲੇ ਬੰਨੇ ਇਹਨਾਂ ਦੇ ਨਾਲ ਕੋਈ ਬੰਦਾ ਰਿੰਦਾ ਉਹਦੇ ਘਰ ਚਲੇ ਗਏ 5 ਮਿੰਟ ਹੂਟਰ ਮਾਰ ਕੇ ਉਹਨਾਂ ਨੂੰ ਉੱਥੇ ਜੜਾ ਗੁੰਡਾਗਰਦੀ ਕਰਕੇ ਉਹਨਾਂ ਦੀ ਡਰਾ ਦਿੱਤਾ ਗਿਆ ਉਹਨਾਂ ਨੂੰ ਮੈਂ ਉਹਦੀ ਵੀਡੀਓ ਕਲਿੱਪ ਕੈਮਰੇ ਦੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਵੀਡੀਓ ਕਲਿੱਪ ਜ਼ਰੂਰ ਚਲਾਇਓ ਤੇ ਜਵਾਬ ਮੰਗੇਓ ਤੇ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਕਿ ਉਹ ਗੱਡੀ ਕਿਹੜੀ ਆ ਉਹਦੀ ਸਨਾਖਤ ਕਰਤੇ ਉਸ ਗੱਡੀ ਦੇ ਵਿੱਚ ਹੂਟਰ ਲੱਗਾ ਕੀ ਉਸ ਗੱਡੀ ਕੋ ਪਰਮਿਸ਼ਨ ਆ ਹੂਟਰ ਦੀ ਕੀ ਉਹ ਪਾਇਲਟ ਲਾ ਸਕਦਾ ਆ ਕੀ ਉਹ ਗੱਡੀ ਕੋਲ ਹੋਟਲ ਦੀ ਪਰਮਿਸ਼ਨ ਨਹੀਂ ਤੇ ਉਤੇ ਐਫ ਆਈ ਆਰ ਦਰਜ ਕੀਤੀ ਜਾਵੇ ਕਿਸੇ ਦੇ ਘਰ ਦੇ ਬਾਹਰ ਜਾ ਕੇ ਉਹਨਾਂ ਦੀਆਂ ਮਾਵਾਂ ਤੇ ਤੀਆਂ ਭੈਣਾਂ ਨੂੰ ਰਾਤ ਧਮਕਾਉਣ ਵਾਲੀ ਵੀਡੀਓ ਦਰਜ ਕੀਤੀ ਜਾਵੇ ਇੱਕ ਮੈਂ ਹੋਰ ਧਿਆਨ ਚ ਗੱਲ ਕਰਨੀ ਚਾਹਦਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਦੀ ਨਲਾਕੀ ਤੁਹਾਨੂੰ ਗੁਣਾਉਣਾ ਚਾਹਦਾ ਕਿ ਕਿੱਥੇ ਤੱਕ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਤੇ ਕੀ ਰਾਜ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਪੁਰਾਣਾ ਸ਼ਰਾਬ ਦਾ ਠੇਕਾ ਚੱਲਦਾ ਹੁੰਦਾ ਸੀਗਾ ਉਸ ਜਗ੍ਹਾ ਦੇ ਉੱਤੇ ਅੱਜ ਕੁਝ ਬੰਦਿਆਂ ਨੇ ਮੈਡੀਕਲ ਬਣਾ ਲਿਆ ਉਸ ਮੈਡੀਕਲ ਦੇ ਵਿੱਚ ਐਮਐਲਏ ਸਾਹਿਬ ਦੇ ਬਲਾਕ ਪ੍ਰਧਾਨ ਦਾ ਮੈਡੀਕਲ ਆ ਤੇ ਉਹਦੇ ਪਿਛਲੇ ਬੰਨੇ ਇੱਕ ਗਰੀਬ ਬੰਦਾ ਜਿਹੜਾ ਘਟੋ ਘਟ ਬੋਤਾ ਦੀ ਤੇ ਮੈਨੂੰ ਲੱਗਦਾ 20 ਸਾਲ ਤੋਂ ਉੱਥੇ ਰਹਿੰਦਾ ਸੀਗਾ 20 ਸਾਲ ਤੋਂ ਇਹ ਬੰਦਾ ਰੋ ਰੋ ਪੇਟ ਪਟ ਕੇ ਮਰ ਗਿਆ 20 ਸਾਲ ਤੋਂ ਇਹ ਬੰਦਾ ਉੱਥੇ ਰਹਿੰਦਾ ਸੀ ਇਸ ਬੰਦੇ ਦੀ 18 ਸਾਲ ਦੀ ਕੁੜੀ ਕਿੰਨੇ ਸਾਲ ਦੀ ਕੁੜੀ ਵੱਡੀ ਵੱਡੀ ਆ 14 ਸਾਲ ਤੇ ਨਿੱਕੀ ਕਿਹ ਕਿਹ ਉੱਤੋਂ ਥੋੜੀ 11 ਸਾਲ ਉੱਤੋਂ ਤੇਜੀ 9 ਸਾਲ 9 ਸਾਲ ਇਹਦੀ ਪਤਨੀ ਤੇ ਇਹਦੇ ਤਿੰਨਾਂ ਕੁੜੀਆਂ ਦੀਆਂ ਬਾਵਾ ਬਨ ਕੇ ਟਰਾਲੀ ਦੇ ਵਿੱਚ ਸੁੱਟ ਗਏ ਤੇ ਰਾਤ ਇੱਕ ਬੰਦੀ ਦੇ ਬੰਦੀ ਬਣਾ ਕੇ ਕਿਡਨਾਪ ਕਰਕੇ ਲੈ ਕੇ ਬੰਦੀ ਬਣਾ ਕੇ ਰੱਖਿਆ ਤੇ ਪਿਸਤੌਲ ਤਾਨ ਛੜੀ ਇਸ ਬੰਦੇ ਤੇ ਤੇ ਰਾਤ ਇਹਦਾ ਘਰ ਢਾ ਦਿੱਤਾ ਗਿਆ ਚੱਕਣਾ ਚੂਰ ਕਰ ਦਿੱਤਾ ਗਿਆ ਇਸ ਗਰੀਬ ਦਾ ਘਰ ਤੋੜ ਕੇ ਘਰ ਤੁਸੀਂ ਉਹਦਾ ਅੱਜ ਉਥੇ ਜਲੂਸ ਕੱਢ ਕੇ ਇਸ ਬੰਦੇ ਦਾ ਰੱਖ ਦਿੱਤਾ ਕਿਸ ਲਈ ਕਿ ਤੁਹਾਡੇ ਚਿਹਤੇ ਇਹਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲੈਣ ਉਹ ਜਗ੍ਹਾ ਨਗਰ ਕੌਂਸਲ ਦਾ ਇਸ ਬੰਦੇ ਦੀ ਇਸ ਬੰਦੇ ਦੀ ਛੋਟੀਆਂ ਛੋਟੀਆਂ ਬੱਚੀਆਂ ਇਸ ਬੰਦੇ ਦੀ ਪਤਨੀ ਰਾਤ ਮੈਨੂੰ ਪਤਾ ਮੈਂ ਕਿਦਾਂ ਉਸ ਧੀ ਨੂੰ ਉਸ ਭੈਣ ਨੂੰ ਆਪਣੀ ਨੂੰ ਬਚਾਇਆ ਉਹ ਜ਼ਹਿਰ ਦੀ ਡੱਬੀ ਲੈ ਕੇ ਆਪਣੇ ਹੱਥ 'ਚ ਤੁਰੀ ਫਿਰਦੀ ਸੀ ਕਿ ਮੈਂ ਠਾਣੇ ਦੇ ਬਾਹਰ ਜਾ ਕੇ ਆਪ ਵੀ ਮਰਨ ਲੱਗੀ ਤੇ ਆਪਣੀਆਂ ਕੁੜੀਆਂ ਨੂੰ ਵੀ ਮਾਰਨ ਲੱਗੀ ਇਹ ਹਾਲਾਤ ਨੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ਇਹ ਹਾਲਾਤ ਨੇ ਛਾਸੀ ਸ਼ਹਿਰ ਦੇ ਇਹ ਹਾਲਾਤ ਨੇ ਆਮ ਆਦਮੀ ਸਰਕਾਰ ਦੇ ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਬਹੁਤ ਇਮਾਨਦਾਰੀ ਤੇ ਇਨਸਾਫ ਤੇ ਲੋਕਾਂ ਦੇ ਹੱਕ ਤੇ ਸੱਚ ਦੀ ਗੱਲ ਕਰਦੇ ਹੋ ਕਿ ਇਹ ਬੰਦਾ ਨਹਿਕਾ ਕਿ ਇਸ ਹੱਕ ਕਿਸ ਬੰਦੇ ਨੇ ਦਿੱਤਾ ਭਗਵੰਤ ਮਾਨ ਸਾਹਿਬ ਕਿਸ ਬੰਦੇ ਨੇ ਹੱਕ ਦੇਤਾ ਕਿ ਇਹਦੀ 14 ਸਾਲ ਦੀ ਕੁੜੀ ਤੇ 11 ਸਾਲ ਦੀ ਕੁੜੀ ਹੱਥ ਕੰਬੀ ਜਾ ਰਹੇ ਉਸ ਬੰਦੇ ਦੇ ਕੋਲ ਹੁਣ ਵੀ ਘਲੋਤਾ ਨਹੀਂ ਜਾ ਰਿਹਾ ਉਸ ਬੰਦੇ ਕੋਲ ਤੇ ਤੁਸੀਂ ਉਹਦੀਆਂ ਕੁੜੀਆਂ ਨੂੰ ਬੰਦੀ ਬਣਾ ਕੇ ਲੈ ਕੇ ਪਿੰਡ ਵੱਟ ਕੇ ਮਰ ਗਈ ਇਹਦੀ ਪਤਨੀ ਤੇ ਜਲੂਸ ਘਟਦਾ ਸਾਰਿਆਂ ਦਾ ਜਲੂਸ ਕੱਢ ਕੇ ਜੜਾ ਰੱਖ ਦਿੱਤਾ ਉਸ ਬੰਦੇ ਦਾ ਅੱਜ ਪੁਲਿਸ ਜੀ ਪੁਲਿਸ ਕਹਿ ਰਿਹਾ ਰਿਪੋਰਟ ਦਿੱਤੀ ਪੁਲਿਸ ਨੂੰ ਉਹ ਥਾਣੇ ਦੇ ਕੇ ਆ ਬੰਦੀ ਬਣਾਇਆ ਅੱਜ ਸਵੇਰੇ ਫਿਰ ਇਹਨੂੰ ਮੈਂ ਫਿਰ ਸ਼ਾਮੀ ਦੂਜੇ ਪਰਚਾ ਦਰਜ ਕਰਾਇਆ ਤੇ ਫਿਰ ਇਸ ਬੰਦੇ ਨੂੰ ਅੱਜ ਕੁੱਟਿਆ ਗਿਆ ਇਹਦੀ ਦੁਕਾਨ ਦੇ ਆਕੇ ਫਿਰ ਇਸ ਬੰਦੇ ਨਾਲ ਧੱਕਾ ਕੀਤਾ ਗਿਆ ਤੇ ਜਦ ਇਹ ਜਾਂਦਾ ਆ ਤੇ ਥਾਣੇ ਦਾ ਇੱਕ ਮਲਾਜਮ ਇਹਨੂੰ ਪੁੱਛਦਾ ਆ ਲੈਣਾ ਕੀ ਆ ਤੂੰ ਜੋ ਲੈਣਾ ਥੋੜਾ ਪਤਾ ਲੈ ਕੇ ਪਾਸੇ ਹੋ ਮੈਂ ਉਸ ਮਲਾਜਮ ਨੂੰ ਉਸ ਅਫਸਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਸ ਵਰਦੀ ਦੇ ਵਿੱਚ ਤੁਹਾਨੂੰ ਕੀ ਪੰਜਾਬ ਪੁਲਿਸ ਨੇ ਇਹ ਅਧਿਕਾਰ ਦੇ ਦਿੱਤਾ ਵੀ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਬੰਦੀ ਬਣਾ ਕੇ ਕਿਡਨਾਪ ਕਰਕੇ ਚੋਕਾ ਜਾ ਕੇ ਬੰਦੀ ਬਣਾ ਕੇ ਕਿਸੇ ਰੱਖੋ ਕਿਸ ਬੰਦੇ ਨੇ ਤੁਹਾਨੂੰ ਇਹ ਹੱਕ ਦੇ ਦਿੱਤਾ ਕਿਹਾ